ਰਣੀ ਜਤਾ ਤੇ ਹਰ ਬਾਰੇ ਆਇਆ ਅੱਗੇ ਮੈਨੂੰ ਆਖਿਆ ਕਿ ਉਹਦੇ ਵੀ ਹਟਿਆ ਨਾ ਬੜੀ ਵੱਡੀ ਗੱਲ ਸੀ ਕਿ ਤੁਹਾਡੇ ਕਿਰੇ ਮੁੰਡੇ ਨੇ ਪੰਜਾਬ ਚ ਅੱਗ ਲਾਈ ਸੀ ਕਿਰੇ ਮੈਂ ਤੇਰੇ ਮੁੰਡੇ ਨੇ ਪਸਾਰੇ ਪੰਜਾਬ ਨੂੰ ਅੱਗ ਲਾ ਦਿੱਤੀ ਕਿਹਨੇ ਭਗਵੰਤ ਮਾਨ ਨੇ ਤੇ ਤੁਹਾਡੇ ਇੱਥੇ ਨਸ਼ੇ ਕਰਦਾ ਰੋਜ਼ ਮਾਰਦੇ ਹੋ ਅੱਗ ਕਿੱਥੇ ਜਾਂਦੀ ਨਸ਼ਾ ਵੇਚ ਕੇ ਉਹ ਕਿਉਂ ਨਹੀਂ ਪੜਦੇ ਕਿੰਨੇ ਕਰੋੜਾ ਰੁਪਈਆ ਇਕੱਠਾ ਕਰ ਲੈ ਮੈਂ ਤਾਂ ਕੋਈ ਮਾਈ ਰਹੇ ਨਾ ਮਾੜੇ ਭਾਈ ਉਹ ਕਰ ਲੈਣਾ ਪ੍ਰੂਫ ਦੇ 10 ਸਾਲ ਨੂੰ ਆਣ ਕੇ ਕਿੱਥੋਂ ਕਰੋੜਾ ਰੁਪਈਆ ਇਕੱਠਾ ਕੀਤਾ ਇਹ ਜੁਗ ਮਾਰ ਚੀ ਲਿਖੀ ਜਾਂਦਾ ਆਪ ਕੁਛ ਕਰਨ ਨਹੀਂ ਪਰ ਵਾਹੀ ਗੁਰਦੇ ਹੱਥੋਂ ਚੜਦੀ ਗਲਾ ਜ ਹੈ ਨਹੀਂ ਚੜਦੀ ਜੀ ਰਹੂਗਾ ਕਹਿਣਾ ਚਾਹੀਦਾ ਵੇਖੋ ਅੱਜ ਬੇਸ਼ੀ ਤੇ ਲਿਆਂਦੇ ਗਏ ਸਾਰਿਆਂ ਦੇ ਪਰਿਵਾਰ ਆਏ ਸਾਰਿਆਂ ਨੂੰ ਬੜੀ ਆਸ ਸੀ ਕਿ ਅਸੀਂ ਮਿਲਾਂਗੇ ਇਹਨਾਂ ਨੇ ਕਹਿ ਦਿੱਚੋ ਮੈਂ ਕਿ ਬੈਠੋ ਤਾਂ ਨਹੀਂ ਜਾਣ ਲੱਗੇ ਮਲਾਉਂਦੇ ਆਂ ਉਦੋਂ ਇਹਨਾਂ ਗੱਡੀਆਂ 'ਚ ਧੱਕ ਧੱਕ ਵੜਦੇ ਕਿਹਨੂੰ ਹੀ ਨਾ ਮਿਲਾਂ ਦੇ ਤਾਂ ਤੇ ਹਰ ਪਾਲ ਆਇਆ ਅੱਗੇ ਮੈਨੂੰ ਆਕੇ ਕਹਿੰਦੇ ਅੱਗੇ ਵੀ ਹਟਿਆ ਨਾ ਬੜੀ ਬੱਤ ਚਲੂ ਕੇ ਕੀਤੀ ਤੂੰ ਅੱਜ ਕੇ ਮੁੰਡੇ ਨੂੰ ਗਰਦਨ ਨਹੀਂ ਕਮਾਉਂਦੀ ਸੀ ਕਿਨਾਂ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ ਮੈਂ ਤਾਂ ਮੇਰੇ ਮੁੰਡੇ ਦੀ ਅੱਗ ਤੇ 3 ਸਾਲ ਹੋ ਗਏ ਜਬੂਜੀ ਨਹੀਂ ਜਿਹ ਉਹ ਹਟਾ ਉਹ ਹਟ ਕਿੱਥੇ ਦਾ ਦਾ ਕੰਟਰੋਲ ਅੱਜ ਇੱਥੇ ਮੁੰਡਿਆਂ ਦੀ ਪੇਸ਼ੀ ਤੇ ਤੁਸੀਂ ਹਜ਼ਾਰਾਂ ਫੋਰਸ ਇੱਥੇ ਲਾਈਏ ਤੇ ਜਦੋਂ ਨਸ਼ਾ ਵੇਚਦੇ ਹੋ ਕਹਿੰਦੇ ਫੜਦੇ ਉਹ ਕਿ ਦੂਜਾ ਤਾਂ ਨਹੀਂ ਫੋਰਸ ਕਿੱਥੇ ਜਾਂਦੀ ਆ ਕਹਿੰਦੇ ਕਰੋੜਾ ਰੁਪਈਆ ਇਕੱਠਾ ਕਰ ਲਿਆ ਮੈਂ ਕਿਹਾ ਕੋਈ ਪ੍ਰੂਫ ਦੇ ਦੱਸਾਂ ਨੌਣ ਕਿ ਕਿੱਥੋਂ ਇਹ ਕਰੋੜਾ ਰੁਪਈਆ ਇਕੱਠਾ ਕੀਤਾ ਤੇ ਕਿ ਇਹ ਨਾਲ ਬਹੁਤ ਹੀ ਜਿਆਦਾ ਇਹਨਾਂ ਲੇਡੀਜ਼ ਨਾਲ ਬੁਰਾ ਬਹਾਰ ਕੀਤਾ ਵਾ ਬਹੁਤ ਹੀ ਮਾੜੀ ਗੱਲ ਹੈ ਅਗੇ ਜੇ ਸਿੱਖਾਂ ਨਾਲ ਇੰਨਾ ਧੱਕਾ ਕੀ ਇੱਕ ਬੰਦੇ ਪੇਸ਼ੀ ਤੇ ਆਉਂਦੇ ਆ ਤੇ ਉਹਨਾਂ ਨੂੰ ਉਹਦਾ ਮੂੰਹ ਤੱਕ ਨਹੀਂ ਵੇਖਣ ਦਿੱਤਾ ਜਾਂਦੇ ਤੇ ਹੋਰ ਵੱਡਾ ਵੱਡੋ ਕੋਈ ਤਰਤਾ ਨਹੀਂ ਹੋ ਸਕਦਾ ਕਿ ਮੰਨਦੇ ਦੋ ਤੁਸੀਂ ਜਿਸ ਸਾ ਲੇਡੀਜ਼ ਨਾਲ ਹਾਂ ਤਾਂ ਮੰਗ ਪਾਉਂਦੇ ਸਰਕਾਰ ਨੂੰ ਚਾਹੀਦਾ ਵੀ ਸਾਰਿਆਂ ਲਈ ਕੋਈ ਇੱਕ ਕਾਨੂੰਨ ਹੋਵੇ ਜਿੱਦਾਂ ਹੁਣ ਸਾਰੇ ਬਾਕੀ ਪਰਿਵਾਰ ਕੋ ਕੋ ਹਮ ਦੇ ਕੋਈ ਪੇਸ਼ੀ ਤੇ ਉਹਨਾਂ ਨੇ ਪਰਵਾਹ ਨਹੀਂ ਮਿਲਦੇ ਚਾਹੇ ਸਾਡੇ ਚੋਂ ਕਿਸੇ ਨੇ ਕੋਈ ਬਦਸਲੂਕੀ ਕੀਤੀ ਹੋਵੇ ਕੋਈ ਨਾਰਾ ਲਾਇਆ ਹੋਵੇ ਕੋਈ ਚੀ ਬੋਲਿਆ ਹੋਵੇ ਫੇਰੇ ਆਖਰ ਜਦੋਂ ਇਹ ਚੁੱਪਚਾਪ ਬੈਠ ਇਹ ਕਿਹੜਾ ਪਰਦਾ ਉਹ ਇਹਦਾ ਬਾਜੇ ਕਿਹਨਾਂ ਨਾਲ ਦੇ ਸਾਥੀ ਉਹਨਾਂ ਨੇ ਅੱਜ ਕੁਝ ਕਹਿ ਕਿ ਸਭ ਝੂਠੇ ਸਿਆਣ ਕਰਾਏ ਸਾਡੇ ਹਾਂਜੀ ਉਹ ਸਾਰਿਆਂ ਨੇ ਕਹਿ ਬਖੋਰੇ ਪੇਪਰ ਤੇ ਸਾਡੇ ਕੋ ਝੂਠੇ ਸਿਆਣ ਕਰਾਏ ਜੋ ਮਰਜੀ ਲਿਖੀ ਜਾਣ ਉਹਦੀ ਕਰਦਾ ਖੁਸ਼ੀ ਕਰਨ ਲਈ ਪਰ ਵਾਹਿਗੁਰੂ ਜਉ ਤੇ ਹੱਥ ਹੈ ਚੜਦੀ ਗਲਾ ਚ ਹੈ ਤੇ ਚੜਦੀ ਚ ਰਹੂਗਾ ਪਿਛਲੇ ਦਿਨ ਵੀ ਕਿਹਲੇ ਆ ਰਹੀ ਸੀ ਕਿੱਲਾ ਸਾਹਮਣੇ ਕਿ ਉਹ ਸ਼ਮਤ ਬਾਦ ਸਿੰਘ ਨੌਜਵਾਨ ਨੂੰ ਨਸ਼ਾ ਕਰਾਉਂਦੇ ਸੀ ਉਹ ਪਸੰਦੇ ਸੀ ਪਰ ਲੇਕਿਨ ਜੋ ਜੋ ਅੱਜ ਉਹ ਕਹਿ ਕੇ ਗਏ ਨੇ ਉਹ ਕਾਫੀ ਉਲਟਾ ਜਿਹਾ ਨਹੀਂ ਜੇ ਨਸ਼ੇੜੀ ਹੈ ਤੈਨੂੰ ਬੰਦ ਕਿਉਂ ਕੀਤਾ ਤੇ ਹੰਸਾਲੋਂ ਨੇ ਛੱਡਣ ਹੈ ਕਦੋਂ ਕਹਿੰਦੇ ਇੱਥੇ ਛੱਡਣ ਨੂੰ ਇੱਕ ਵਾਰ ਦੀ ਛੱਡ ਕੇ ਵੇਖਣ ਪਿਨਸ਼ੇੜੀ ਆ ਕਿ ਨਹੀਂ ਨਿਸ਼ੇੜੀ ਦੱਸਾ ਵੇਚਣ ਵਾਸਤੇ ਇਹਨਾਂ ਆਪਣਾ ਕਾਰੋਬਾਰ ਚਲਾਉਣ ਵਾਸਤੇ ਉਹ ਤੇ ਤੀਜੇ ਸਾਲ ਦੀ ਐਂ ਐ ਸਿਲਾਈ ਐ ਐਂ ਐ ਸੇ ਵਧਾਈ ਤੀਜੇ ਸਾਲ ਦੀ ਕਿਉਂਕਿ ਇਹਨਾਂ ਦਾ ਕਾਰੋਬਾਰ ਜਿਹੜਾ ਉਹ ਬੰਦ ਨਾ ਹੋਵੇ ਖੁੱਲੇ ਆਮ ਚੱਲਦਾ ਰੋਜ਼ ਲੋਕਾਂ ਮਾਵਾ ਦੇ ਪੁੱਤ ਮਰਦੇ ਜਿੱਦਾਂ ਪਾਈ ਸਾਹਿਬ ਆਇਆ ਕਿਦਾਂ ਮਾਵਾ ਸੀਸਾ ਦਿੰਦੀਆਂ ਕਿੰਨੇ ਮਾਵਾ ਦੇ ਪੁੱਤ ਬਚੇ ਉਹਦੋਂ ਹੀ ਪੇ ਜਾ ਕੇ ਪੁੱਛਦੇ ਫਿਰ ਪਾ ਲੂਣੀ ਕਿ ਅੱਜ ਪੰਜਾਬ 'ਚ ਸ਼ਾਂਤੀ ਆ ਕਿ ਹੁਣ ਸ਼ਾਂਤੀ ਇੱਕ ਸੀਨੇ ਦੱਸ ਲੋ ਇਸ ਨਾਲ ਟਿੱਪਣੀ ਕਰਨਾ ਸਮਝੋ ਸਹੀ ਹੈ ਇੱਕ ਲੇਡੀਜ਼ ਨਾਲ ਐਸਾ ਬੋਲੋ ਹੁਣ ਇਹ ਆਪਣੀ ਗਾਥੀ ਇਹਨਾਂ ਦੀ ਇੱਤਰੀ ਅੱਗੇ ਹੋਏ ਬਸਤੀ ਦੇ ਹੰਕਾਰ ਚ ਜਿਹੜੇ ਨਾ ਇਹ ਇਹਨਾਂ ਨੂੰ ਬਰਦੀ ਦਾ ਹੰਕਾਰ ਚੜਿਆ ਵਾ ਤੇ ਕੋਈ ਨਹੀਂ ਇਹ ਸਦਾ ਨਹੀਂ ਰਹਿਣਾ ਇਹ ਵਾਹਿਗੁਰੂ ਨੇ ਸਭ ਦਾ ਸੱਚ ਦਾ ਸੱਚ ਦਾ ਨਾ ਤਾਰਾ ਕਰਨਾ ਹੀ ਅਮਰਤਪਾਲ ਜੀ ਇਨਸਿਕਿਉਰਟੀ ਦਾ ਮਹਿਸੂਸ ਕੀਤੀ ਹੈ ਦੀ ਹੈ ਤੇ ਅਸੁਰੱਖਿਅਤ ਕਿ ਮਹਿਸੂਸ ਕਰਦੀ ਸਰਕਾਰੋਂ ਨਾ ਤਾਂ ਸਰਕਾਰ ਕਿਉਂਗਾ ਨਾ ਕਿਉਂ ਡਰਦੀ ਹਨ ਉਹ ਤੇ ਸਮਝ ਨਹੀਂ ਆਉਦੀ ਵੀ ਕੀ ਆ ਅਮਰਤਪਾਲ ਕੋਲ ਲੋਕ ਤੁਹਾਨੂੰ ਬਹੁਤ ਚਾਹ ਰਹੇ ਲੋਕ ਚਾਹੁੰਦੇ ਹਨ ਨਾ ਸਾਂ ਤਾਂ ਤੋਦੇ ਮਗਰ ਤਾਂ ਸਰਕਾਰ ਦਾ ਜੀ ਠੀਕ ਹੈ ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡੱਲ ਪਿਆ ਵੀ ਸਾਰੀ ਸੰਗਤ ਉਹਦੇ ਮਗਰ ਵਾ ਤੇ ਅਸੀਂ ਤਾਂ ਦੱਸਦੇ ਹਾਂ ਹੋਰ ਕੁ